ਮੇਰੇ ਕੋਲ ਇੱਕ ਛੜ ਚੁੰਬਕ ਅਤੇ ਕੁਝ ਹੋਰ ਚੀਜ਼ਾਂ ਨੇ, ਜਿਵੇਂ ਕਿ ਇੱਕ ਲੱਕੜ ਦਾ ਕਾਂਟਾ, ਇੱਕ ਮੋਮਬੱਤੀ, ਲੋਹੇ ਦੇ ਦੋ ਕਿੱਲ, ਸਟੀਲ ਦਾ ਇੱਕ ਤਾਰ, ਇੱਕ ਪੈਨ, ਬੋਤਲ ਦਾ ਇੱਕ ਢੱਕਣ ਅਤੇ ਮੈਟਲ ਜਾਂ ਧਾਤ ਦਾ ਇੱਕ ਸਕਰੂ ਹੈ। ਹੁਣ ਆਪਾਂ ਦੇਖਾਂਗੇ ਕਿ ਇਹਨਾਂ ਵਿੱਚੋਂ ਕਿਹੜੀਆਂ ਵਸਤੂਆਂ ਚੁੰਬਕ ਵੱਲ ਖਿੱਚੀਆਂ ਜਾਂਦੀਆਂ ਨੇ ਤੇ ਕਿਹੜੀਆਂ ਨਹੀਂ। ਤਾਂ ਅਸੀਂ ਦੇਖ ਸਕਦੇ ਹਾਂ ਕਿ ਲੱਕੜ ਦਾ ਕਾਂਟਾ ਚੁੰਬਕ ਵੱਲ ਆਕਰਸ਼ਿਤ ਨਹੀਂ ਹੁੰਦਾ। ਇਸੇ ਤਰ੍ਹਾਂ ਮੋਮਬੱਤੀ ਵੀ ਚੁੰਬਕ ਵੱਲ ਆਕਰਸ਼ਿਤ ਨਹੀਂ ਹੁੰਦੀ, ਪੈਨ ਵੀ ਆਕਰਸ਼ਿਤ ਨਹੀਂ ਹੋ ਰਿਹਾ ਹੈ ਤੇ ਬੋਤਲ ਦਾ ਢੱਕਣ ਵੀ ਚੁੰਬਕ ਦੇ ਵੱਲ ਆਕਰਸ਼ਿਤ ਨਹੀਂ ਹੋ ਰਿਹਾ ਹੈ। ਇੱਥੋਂ ਤੱਕ ਕਿ ਸਟੀਲ ਦਾ ਤਾਰ ਵੀ ਚੁੰਬਕ ਦੇ ਵੱਲ ਆਕਰਸ਼ਿਤ ਨਹੀਂ ਹੋ ਰਿਹਾ ਹੈ। ਇਸ ਦਾ ਮਤਲਬ ਇਹ ਸਾਰੀਆਂ ਵਸਤੂਆਂ ਚੁੰਬਕ ਵੱਲ ਆਕਰਸ਼ਿਤ ਨਹੀਂ ਹੁੰਦੀਆਂ ਹਨ। ਅਜਿਹੇ ਪਦਾਰਥ ਜਾਂ ਵਸਤੂਆਂ ਜੋ ਚੁੰਬਕ ਵੱਲ ਆਕਰਸ਼ਿਤ ਨਹੀਂ ਹੁੰਦੇ ਹਨ, ਉਹਨਾਂ ਨੂੰ ਅਚੁੰਬਕੀ ਪਦਾਰਥ ਕਿਹਾ ਜਾਂਦਾ ਹੈ। ਆਓ ਹੁਣ ਲੋਹੇ ਦੇ ਕਿੱਲਾਂ ਤੇ ਮੈਟਲ ਦੇ ਸਕਰੂ ਦੀ ਜਾਂਚ ਕਰੀਏ। ਤੁਸੀਂ ਦੇਖ ਸਕਦੇ ਹੋ ਕਿ ਲੋਹੇ ਦੇ ਕਿੱਲ ਛੜ ਚੁੰਬਕ ਦੇ ਇੱਕ ਸਿਰੇ ਨਾਲ ਚਿਪਕ ਜਾਂਦੇ ਨੇ। ਇੱਥੋਂ ਤੱਕ ਕਿ ਮੈਟਲ ਦਾ ਸਕਰੂ ਵੀ ਚੁੰਬਕ ਵੱਲ ਆਕਰਸ਼ਿਤ ਹੁੰਦਾ ਹੈ। ਇਹ ਸਕਰੂ ਅਸਲ ਵਿੱਚ ਕਈ ਧਾਤਾਂ ਤੋਂ ਮਿਲ ਕੇ ਬਣਿਆ ਹੈ। ਇਸ ਲਈ ਕੁਝ ਲੋਹਾ ਹੋ ਸਕਦਾ ਹੈ, ਕੁਝ ਸਟੀਲ ਜਾਂ ਕੁਝ ਕੋਬਾਲਟ ਵੀ ਹੋ ਸਕਦਾ ਹੈ। ਤਾਂ ਅਜਿਹੇ ਪਦਾਰਥ ਜਾਂ ਵਸਤੂਆਂ ਜੋ ਚੁੰਬਕ ਵੱਲ ਆਕਰਸ਼ਿਤ ਹੁੰਦੇ ਹਨ, ਉਹਨਾਂ ਨੂੰ ਚੁੰਬਕੀ ਪਦਾਰਥ ਕਿਹਾ ਜਾਂਦਾ ਹੈ।